ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੈਂਹ, ਪਿੱਛੇ ਸਟਾਰ ਵਨ ਦੀ ਕੱਟੀ ਆ, ਸੂਈ ਸਵਾਈ ਆ ਤੇ ਮੇਲਿਆਂ ਦੀ ਚੈਂਪੀਅਨ, ਸਾਰੇ ਮੇਲੇ ਜਿਹੜੇ ਜਿੱਤੇ ਵੇ ਆ, ਸਰਟੀਫਿਕੇਟ ਕੋਲੇ ਪ੍ਰੂਫ ਦਿਖਾਈ ਦੇਵਾਂਗੇ ਤੇ ਅਠਾਰਾਂ ਕਿੱਲੋ ਦੁੱਧ ਦੇ ਥੱਲੇ ਹਾਜ਼ਰ ਆ। ਚਵਾਈ ਸ਼ੁਰੂ ਕਰਦੇ, ਡਿਟੇਲ ਪਹਿਲਾਂ ਵੀਰ ਤੋਂ ਪੁੱਛ ਲਿਆ ਹੋਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਆਪਣਾ ਹੈਗਾ ਵੀਰੇ ਚਰਨਜੋਤ ਸਿੰਘ, ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ ਵੀਰੇ।
ਤੇ ਜਿਹੜੀ ਮੱਝ ਆਪਾਂ ਪਹਿਲਾਂ ਬਾਅਦ ਚੋਂ ਚਵਾਈ ਸ਼ੁਰੂ ਕਰਾਂਗੇ, ਕਿਹੜੇ ਕਿਹੜੇ ਮੇਲੇ ਜਿੱਤੀ ਹੈ ਇਹ?
ਇਹ ਵੀਰੇ ਪੀਡੀਐਫ ਤੇ ਜਿੱਤੀ ਸੀਗੀ, ਮਿਲਕ ਬਿਊਟੀ ਚ ਆਈ ਸੀ ਤੀਜੇ ਨੰਬਰ ਤੇ, ਤੇ ਚਵਾਈ ਚ ਆਈ ਸੀਗੀ ਜੀ ਸੱਤਵੇਂ ਨੰਬਰ ਤੇ।
ਠੀਕ ਹੈ, ਚਵਾਈ ਚੋਂ ਸੱਤਵੇਂ ਨੰਬਰ ਤੇ ਤੇ ਤੀਜੇ ਨੰਬਰ ਤੇ ਪੀਡੀਐਫ ਇਹ ਕਿਹੜੇ ਸਾਲ ਜਿੱਤੀ ਹੈ ਇਹ?
ਹਾਂਜੀ, ਮਿਲਕ ਬਿਊਟੀ ਚੋਂ ਸਾਹਮਣੇ ਤੇ ਲਿਖਿਆ ਹੋਇਆ ਦੇਖੋ ਜੀ ਦੋ ਹਜ਼ਾਰ ਤੇਈ।
ਦੋ ਹਜ਼ਾਰ ਤੇਈ, ਦੋ ਹਜ਼ਾਰ ਤੇਈ ਦੇ ਵਿੱਚ ਮਿਲਕ ਬਿਊਟੀ ਤੀਜੇ ਨੰਬਰ ਤੇ।
ਹਾਂਜੀ ਹਾਂ, ਮਿਲਕ ਬਿਊਟੀ ਤੀਜੇ ਤੇ, ਮਿਲਕਿੰਗ ਚ ਬਾਈ ਆਈ ਸੀ ਸੱਤਵੇਂ ਨੰਬਰ ਤੇ।
ਮਿਲਕ ਬਿਊਟੀ ਵਿੱਚ ਹੋ ਗਈਆਂ ਮੈਂ ਪੰਜਾਹ ਮੱਝਾਂ,
ਹਾਂ ਸੀਗੀਆਂ ਪੰਜਾਹ ਤਾਂ ਨਹੀਂ ਸੀਗੀਆਂ, ਪੱਚੀ ਕੁ ਮੱਝਾਂ ਹੋਣਗੀਆਂ ਬਾਈ, ਬਾਈ ਪੱਚੀ।
ਪੱਚੀਆਂ ਮੱਝਾਂ ਤੀਜੇ ਨੰਬਰ ਦੀ ਬਾਜੀ ਮਾਰ ਗਈ।
ਹਾਂ ਤੀਜੇ ਨੰਬਰ ਤੇ। ਹਾਂਜੀ ਹਾਂ, ਆਪ ਵੀਰੇ ਖੁਦ ਬਾਹੂਬਲੀ ਦੀ ਪਿੱਛੇ ਸਟਾਰ ਦੀ ਕੱਟੀ ਆ।
ਤੇ ਬੱਚਾ ਛੱਡ, ਬਾਕੀ ਡਿਟੇਲ ਆ, ਬੱਚਾ ਛੱਡ ਕੇ ਨਾ ਬਾਕੀ ਡਿਟੇਲ ਫਿਰ। ਸੋ ਵੀਰੋ ਬੱਚਾ ਚਾਹੁੰਦਾ ਥੱਲੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਚਵਾਈ ਸ਼ੁਰੂ ਕਰਾਂਗੇ, ਪਹਿਲਾਂ ਬੱਚਾ ਚਾਹੁੰਦਾ ਦੇਖੋ ਥੱਲੇ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ ਤੇ ਹੁਣ ਨਹੀਂ ਵੀਡੀਓ ਰੋਕਦੀ, ਇਹ ਤੋਂ ਬਾਅਦ ਘਰ ਦੇ ਚਵਾਈ ਸ਼ੁਰੂ। ਤੇ ਪਹਿਲਾਂ ਆਪਾਂ ਪਸਮਾ ਵਗੈਰਾ ਦਿਖਾ ਦਈਏ ਨੇੜ ਤੋਂ। ਤੇ ਥਣ ਦੇਖੋ ਚਾਰੇ ਨਿਕ, ਇੱਕ ਆਪਾਂ ਥਣ ਚ ਦੱਸਦਾ ਸੀ ਕੀ ਫਲਟ ਆ।
ਵੀਰੇ ਥਣ 'ਚ ਕੋਈ ਫਾਲਟ ਨਹੀਂ, ਜਾਣੀ ਦੀ ਇੱਕ ਥਣ 'ਚ ਸਰੂ ਆਗਾ, ਪਰ ਮੁੱਠੀ 'ਚ ਆਉਂਦਾ ਕੋਈ ਦੋ ਦੋ ਧਾਰਾਂ ਨਹੀਂ ਵੱਜਦੀਆਂ।
ਠੀਕ ਠੀਕ ਹੈ, ਪਰ ਉਹ ਮਾੜਾ ਜਿਹਾ ਹਲਕਾ ਜਿਹਾ ਸਰੂ ਹੈਗਾ।
ਹਾਂ ਜੇ ਬੰਦ ਕਰਨਾ ਹੁੰਦਾ ਵੀਰੇ ਆਪਣੇ ਕੋਲੇ ਉਹ ਵੀ ਹੈਗਾ, ਪਰ ਆਪਾਂ ਬੰਦ ਕਰਿਆ ਨਹੀਂ ਵੀ ਆਪਾਂ ਧੋਖੇ ਧੜੀ ਨਾਲ ਨਹੀਂ ਦੇਣੀ।
ਤੇ ਉਹ ਥਣ ਦਾ ਵਾ ਦੁੱਧ ਧਾਰ ਆਉਂਦੀ ਹੈ ਕਿ ਨਹੀਂ ਆਉਂਦੀ?
ਧਾਰ ਆਉਂਦੀ ਆ ਵੀਰੇ, ਪਰ ਉਹ ਮੁੱਠੀ 'ਚ ਆਉਂਦਾ ਸਰੂ, ਐ ਨਹੀਂ ਵੀ ਮੁੱਠੀ 'ਚੋਂ ਬਾਹਰ ਜਾਊ ਧਾਰ, ਬਾਲਟੀ 'ਚ ਵੱਜੂਗੀ।
ਹੁਣ ਧਾਰ ਬਾਲਟੀ ਵੱਜਦੀ ਹੈ ਨਾਲ।
ਆਹ ਦੇਖੋ ਜੀ, ਨਾਲ ਐ ਨਹੀਂ ਆਉਂਦੀ, ਹੁਣ ਤਾਂ ਹੱਥ ਵੀ ਨਹੀਂ ਗਿੱਲਾ ਹੁੰਦਾ ਵੀਰੇ, ਉਹ ਹੈਗਾ ਸਰਾਖ ਆ ਵੀ।
ਅੱਛਾ, ਐਂਡ ਜੇ ਤੇ ਹੁੰਦੀ ਇੱਕ ਦੀ।
ਹਾਂ ਹਾਂ, ਐਂਡ ਜੇ ਤੇ ਇੱਕ ਦੋ ਧਾਰਾਂ ਆਉਂਦੀਆਂ, ਉਹ ਆਪਾਂ ਬੰਦ ਕਰਨ ਨੂੰ ਕਰ ਸਕਦੇ ਸੀ, ਪਰ ਆਪਾਂ ਉਹ ਕੰਮ ਨਹੀਂ ਕਰਨਾ ਵੀਰੇ ਯਾਰ।
ਠੀਕ ਹੈ, ਛੱਡੀ ਮੜੇ। ਸੋ ਆਹ ਦੇਖੋ ਜਮਾ ਕੋਈ ਤੋਂ ਕਢੇਕਦਾ ਨਹੀਂ ਨਾਲ ਹਨਾ, ਹੁਣ ਤਾਂ ਪਤਾ ਪਤਾ ਵੀ ਨਹੀਂ ਲੱਗਦਾ ਜਮਾ।
ਹਾਂ ਨਾ ਨਾ, ਲੈ ਹੱਥ ਵੀ ਨਹੀਂ, ਹੱਥ ਤੇ ਵੀ ਨਹੀਂ ਦੁੱਧ ਲੱਗਦਾ ਵੀਰੇ ਕੋਈ ਵੀ।
ਸੋ ਦੇਖੋ ਪਰ ਜਿਹੜਾ ਚੀਜ਼ ਆ ਵੀ ਉਨੀ ਤੋਂ ਉਨੀ ਵੀ ਦੱਸੋ ਹਨਾ।
ਹਾਂ ਆਪਾਂ ਤਾਂ ਵੀਰੇ ਆਪਣੀ ਪਹਿਲਾਂ ਵੀ ਤੁਸੀਂ ਵੀਡੀਓ ਬਣਾਈਆਂ ਕਿੰਨੀਆਂ, ਆਪਣੀ ਆਪ ਤਾਂ ਆਪਾਂ ਜੈਨੂਅਨ ਚੀਜ਼ ਦੱਸ ਕੇ ਦੇਵਾਂਗੇ ਜਿਹੜੀ ਹੋਈ। ਜਿਹੜੇ ਦਾ ਘਰ ਦਾ ਅੰਜਲ ਹੋਇਆ ਇਹਨੇ ਜਾ ਵੜਨਾ, ਨਾ ਤਾਂ ਨਾ ਸਹੀ, ਆਪਾਂ ਨੂੰ ਆਹ ਪਸ਼ੂ ਘਟਾਉਣ ਲੇਬਰ ਦੀ ਸਮੱਸਿਆ, ਹੋਰ ਕੋਈ ਸਮੱਸਿਆ ਨਹੀਂ।
ਲੇਬਰ ਦਾ ਬਹੁਤ ਜ਼ਿਆਦਾ ਸਮੱਸਿਆ ਅੱਜ ਮੇਰਾ ਆਪਦਾ ਇੰਝ ਕਰਦਾ ਵੀ ਸਾਰੀਆਂ ਚੜਾ ਦਈਏ ਕਿੱਧਰ ਨੂੰ ਜਾਂਦੀਆਂ ਜਾਣ ਦੇ।
ਹਾਂ ਤੁਸੀਂ ਅੱਜ ਆਪ ਹੀ ਦੱਸ ਕੇ ਹਟੇ ਵੀ। ਹਾਂ ਹਾਂ ਬਸ ਉਹੀ ਗੱਲ ਆ ਵੀਰੇ, ਲੇਬਰ ਦਾ ਕਰਕੇ ਮੈਂ ਵੀ ਇਕੱਲਾ ਬੰਦਾ, ਮੈਨੂੰ ਵੀ ਫਿਰ ਘਰੇ ਲੋੜ ਨਹੀਂ ਆਉਂਦਾ ਜੀ।
ਸੋ ਬੰਦਾ ਬਹੁਤ ਔਖਾ ਮਿਲਦਾ, ਸ਼ੌਂਕ ਹੈਗਾ ਆਪਾਂ ਤੋਂ ਲੈਤੇ ਬਿਨਾਂ ਪਸ਼ੂ ਰਹਿ ਨਹੀਂ ਜਾਂਦਾ, ਲੈ ਲੈਂਦੇ ਹਨਾ।
ਹਾਂ ਸ਼ੌਂਕ ਆਪਾਂ ਨੂੰ ਪੂਰਾ ਦਿਲੋਂ। ਹੁਣ ਮੇਰੇ ਕੋਲ ਸਾਰੀਆਂ ਮੱਝਾਂ ਹੀ ਮੇਲੇ ਵਾਲੀਆਂ ਬਾਈ, ਕੋਈ ਨਹੀਂ ਆਪਣੀਆਂ ਐ ਵੀ ਬਿਨਾਂ ਰਿਕਾਰਡ ਤੋਂ ਮੱਝ ਘਰੇ।
ਤੇ ਇਹ ਹੁਣ ਸੂਆ ਕਿਹੜਾ ਸੂਈ ਵੀ ਆ?
ਸੂਆ ਤੀਜਾ ਵੀਰੇ ਰੀਜਨਲ।
ਰਾਈਨਲ ਤੀਜਾ ਸੂਆ।
ਹਾਂ
ਤੇ ਬੱਚਾ ਇਹਨੇ ਕਿਹੜੇ ਸਾਹਣ ਦੀ ਕੱਟੀ ਆ?
ਵੀਰੇ ਸਟਾਰ ਦੀ ਆ, ਆਪਾਂ ਆਪਾਂ ਖੁਦ ਜਾ ਕੇ ਸੂਣ ਲੈ ਕੇ ਆਏ ਸੀਗੇ
ਸਟਾਰ ਨੱਥ ਵਾਲੇ ਬੰਨ ਦੀ। ਤੇ ਪਹਿਲਾ ਦੂਜਾ ਸੂਆ ਤੇਰੇ ਕੋਲ ਹੀ ਸੀ,
ਨਾ, ਆਪਾਂ ਦੂਜੇ ਸੂਏ ਲਿਆਂਦੀ ਸੀ ਆ, ਜਦੋਂ ਪੀਡੀਐਫ ਤੇ ਪਾਈ ਆ ਉਹ ਸੂਆ ਲੈ ਕੇ ਆਏ ਸੀ ਆਪਾਂ ਸੱਜਾ, ਉਦੋਂ ਮਗਰ ਇਹਦੇ ਕੱਟੀ ਸੀ ਵੀਰੇ, ਆਪਾਂ ਸੇਲ ਕਰਤੀ।
ਉਦੋਂ ਬੱਚਾ ਕੀ ਸੀ ਮਗਰੇ? ਠੀਕ ਹੈ, ਕੱਟੀ ਇਹਦੀ ਵੇਚਤੀ।
ਹਾਂਜੀ,
ਸੋ ਕੱਟੀ ਸੀਗੀ ਪਿੱਛੇ, ਕੱਟੀ ਵੇਚਤੀ, ਐਤਕੀ ਸਟਾਰ ਦਾ ਸੀਮਨ ਰਖਾਇਆ ਸੀ,
ਉਹ ਵੀ ਆਪਣੇ ਰਿਸ਼ਤੇਦਾਰ ਧੱਕੇ ਨਾਲ ਲੈ ਗਏ ਕੱਟੀ ਬਾਈ, ਆਪਾਂ ਰੱਖਣੀ ਸੀ।
ਬਹੁਤ ਚੰਗੀ ਹੋਊ ਕੱਟੀ।
ਹਾਂ ਉਹ ਕਹਿੰਦੇ ਵੀ ਸਾਨੂੰ ਦੋ ਇਹ, ਆਪਣੇ ਕੋਲੇ ਨਸਲ ਬਣ ਜੂ, ਫਿਰ ਉਹ ਲੈ ਗਏ ਸੀ।
ਠੀਕ ਹੈ, ਤੇ ਆਪ ਕਿਹੜੇ ਦੱਸਿਆ ਆਪਾਂ ਇਹ?
ਆਪ ਵੀਰੇ ਬਾਹੂਬਲੀ ਦੀ ਹੈ।
ਜਿਹੜਾ ਮੰਦਰ ਕੋਲੇ ਸਾਹਣ ਬੁੱਢਾ ਹੋਇਆ ਪਿਆ ਸਾਹਣ ਜਮਾ ਹਨਾ,
ਹਾਂਜੀ ਹਾਂ। ਹਾਂ, ਉਹਦਾ ਬੁੱਢਾ ਹੋਇਆ ਪਿਆ ਵੀਰੇ ਹੁਣ।
ਉਹਦੀ ਕੱਟੀ ਆ ਗਈ ਇਹ ਆਪ।
ਹਾਂ, ਉਹਦੀ ਕੱਟੀ ਆ। ਉਹਦੇ ਬਈ ਦੁੱਧ ਦੇ ਰਿਕਾਰਡ ਬਹੁਤ ਆ ਝੋਟੀਆਂ ਦੇ ਬਾਹੂਬਲੀ ਦੀਆਂ।
ਠੀਕ ਹੈ।
ਹਾਂਜੀ ਹਾਂ।
ਸੋ ਵੀਰੋ ਬਾਹੂਬਲੀ ਦੀ ਇਹ ਝੋਟੀ ਆ। ਪੰਜ ਮਿੰਟ ਰੋਕ ਕੇ ਲਾ ਲਓ ਵੀਰੇ, ਵੀਡੀਓ ਬਣਾਈ ਜਾਂਦਾ। ਤੇ ਅੱਜ ਇਹਨੂੰ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਦਿਨ ਵੀਰੇ ਨੂੰ ਸਹੀ ਪੰਦਰਾਂ ਸੋਲਾਂ ਹੋਇਆ ਬਸ।
ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ, ਕਾਟ ਚੱਲ ਕੇ ਹਟਿਆ ਹੁਣੀ ਬਸ।
ਤੇ ਕੱਟੀ ਦੇ ਨਿਸ਼ਾਨ ਪੂਰੇ ਅੱਖਾਂ ਉੱਖਾਂ ਦੇ,
ਹਾਂ ਵੀਰੇ, ਕੱਟੀ ਦੇ ਮੂਹਰਲੇ ਪੈਰਾਂ ਦੇ ਮਾਰਕ ਨਹੀਂ ਹੈਗੀ, ਹੋਰ ਸਾਰਾ ਕੁਝ ਓਕੇ।
ਅੱਖ ਮਣਕਣੀ ਨਾਸ ਬੱਗੀ ਹਨਾ, ਸਟਾਰ ਬਣ ਦੀ ਇਹ ਧੀ ਆ।
ਹਾਂਜੀ ਹਾਂ।
ਤੇ ਪੰਦਰਵਾਂ ਸੋਲ੍ਹਵਾਂ ਦਿਨ ਹੋ ਗਿਆ ਸੂਈ ਨੂੰ।
ਜੇ ਜਾਣੀ ਦੀ ਆਪਾਂ ਨੂੰ ਯਾਰ ਕੱਟੀ ਕੋਈ ਬੰਦਾ ਛੱਡਣੀ ਚਾਹੁੰਦਾ, ਕੱਲੀ ਮੈਂ ਲੈ ਕੇ ਜਾਣਾ, ਪੱਚੀ ਹਜ਼ਾਰ ਦੀ ਕੱਟੀ ਮੈਂ ਹੁਣ ਰੱਖ ਲੂੰਗਾ।
ਜਾਇਜ਼ ਗੱਲ ਆ।
ਹਾਂ
ਸੋ ਵੀਰੋ ਪੱਚੀ ਹਜ਼ਾਰ ਰੁਪਇਆ ਕੱਟੀ ਦਾ ਮੁੱਲ ਅੱਜ ਹੀ ਪੈਂਦਾ ਪਿਆ ਇਹਦਾ।
ਹਾਂ, ਜੇ ਕੱਲੀ ਮੈਂ ਲੈ ਕੇ ਜਾਊ ਬੰਦਾ ਆਪਾਂ ਪੱਚੀ ਹਜ਼ਾਰ।
ਠੀਕ ਹੈ। ਪਰ ਉਹ ਮੈਂ ਤੋਂ ਬਿਨਾਂ ਖੜਦੀ ਕਿ ਨਹੀਂ ਖੜਦੀ ਕੱਟੀ ਤੋਂ ਬਿਨਾਂ?
ਨਾ, ਕੱਟੀ ਤੋਂ ਬਿਨਾਂ ਇਹਨੇ ਖੜਨਾ ਤਾਂ ਹੈ ਨਹੀਂ। ਚੱਲ ਕੋਈ ਨਹੀਂ, ਆਪਾਂ ਨੂੰ ਦੁੱਧ ਪਿਆਈ ਜਾਵੇ ਅਗਲਾ, ਉਦੋਂ ਦੇ ਦੁੱਧੋਂ ਜਦੋਂ ਹਟ ਗਈ ਤਾਂ ਵੀ ਦੇ ਦੇ, ਕੋਈ ਚੱਕਰ ਨਹੀਂ।
ਠੀਕ ਆ,
ਉਹ ਜਿਹਾ ਆਪਾਂ ਬੰਦੇ ਨੂੰ ਦੇ ਦਾਂਗੇ ਜੇ ਖਰਚਾ ਪਾਣੀ।
ਠੀਕ ਹੈ।
ਹਾਂ ਜੀ।
ਸੋ ਵੀਰੋ ਬੱਚਾ ਦੇਖੋ, ਬੱਚਾ ਬਹੁਤ ਪਿਆਰਾ ਜਮਾ, ਗੁਲਾਬੀ ਜੀਭ ਆ ਤੇ ਨਾਸ ਬੱਗੀ ਆ। ਅੱਜ ਸੋਲ੍ਹਵਾਂ ਦਿਨ ਸੂਈ ਨੂੰ ਹੋ ਗਿਆ।
ਬਾਕੀ ਵੀਰੇ ਆਪਾਂ ਨੂੰ ਝੋਟੀ ਦਾ ਪਤਾ ਹੋਣਾ, ਲੁਕੀ ਛੁਪੀ ਤਾਂ ਦੇਣੀ ਨਹੀਂ। ਜਿਹਨੇ ਮੇਲੇ 'ਚ ਦੁੱਧ ਕੱਢਤਾ ਉਹ ਤੁਹਾਨੂੰ ਪਤਾ ਹੀ ਆ, ਦੁੱਧ ਤਾਂ ਕੱਢੂ ਕੱਢੂ।
ਤੇ ਚੋਣ ਪਸਮਾ ਬਿਲਕੁਲ ਡਾਂਗਾ ਵਰਗਾ ਹਨਾ ਜਮਾ।
ਹਾਂ ਹਾਂ ਵੀਰੇ, ਚੋਣ ਦਾ ਚਾਹੇ ਜਵਾਕ ਚੋਈ ਆ।
ਸੋ ਮੋਟਾ ਮੋਟਾ ਥਾਣਾ ਮੁੱਠੀ ਵਾਲਾ ਕਿਆ ਬਾਤਾਂ। ਤੇ ਨਿਸ਼ਾਨੇ ਨਿਸ਼ੂਨੇ ਫਿਰ ਸਾਰੇ ਕਵਰ ਕਰਦੀ ਆ ਤਾਂ।
ਇਹ A to Z ਵੀਰੇ ਹੁਣ ਜਦੋਂ ਪੀ ਡੀ ਐਫ 'ਚ ਪਾਸ ਹੋ ਗਈ, ਤੂੰ ਦੇਖ ਲੈ ਨਿਸ਼ਾਨੀਆਂ, ਫਿਰ ਮਗਰ ਕੀ ਰਹਿ ਗਿਆ।
ਇੰਡੀਆ ਦਾ ਪਹਿਲੇ ਨੰਬਰ ਤੇ ਮੇਲਾ ਆ ਗਿਆ।
ਹਾਂ, ਇੰਡੀਆ ਦਾ ਪਹਿਲੇ ਨੰਬਰ ਦੇ ਨਾਲੇ ਉਹਦਾ ਨੱਕ ਤੋਂ ਲੈ ਕੇ ਪੈਰ ਦੇ ਮਗਰਲੇ ਪੂਛ ਤੱਕ ਦੇਖਦੇ ਆ ਬਾਈ ਸਾਰੀਆਂ ਨਿਸ਼ਾਨੀਆਂ।
ਹਾਂ, ਉੱਥੇ ਵੀ ਨਹੀਂ ਰੌਲਾ ਪੈ ਜਾਂਦਾ, ਮਾੜੀ ਮੋਟੀ ਜਜਿੰਗ ਗਲਤ ਹੋ ਜੇ ਉੱਥੇ।
ਹਾਂ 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 ਜੀ।
ਸੋ ਵੀਰੋ ਪੀ ਡੀ ਐਫ ਮੇਲਾ ਜਿੱਤੀ ਵੀ ਚੈਂਪੀਅਨ ਤੁਹਾਨੂੰ ਝੋਟੀ ਦਿਖਾਉਂਦੇ ਪਏ ਅੱਜ, ਉਹ ਵੀ ਦੁੱਧ ਤੇ ਆਈ ਵੀ ਚਵਾਈ ਵਾਲੀ ਝੋਟੀ, ਬੱਚਾ ਪਿੱਛੇ ਨੀਲੀ ਰਾਵੀ ਸਟਾਰ ਬੰਨ ਦੀ ਕੱਟੀ, ਆਪ ਬਾਹੂਬਲੀ ਦੀ ਧੀ ਤੇ ਦੁੱਧ ਬਾਲਟੀ ਦੇ ਵਿੱਚ। ਤਿੰਨ ਚੀਜ਼ਾਂ ਅੱਜ ਘਰੇ ਆਉਣਗੀਆਂ ਤੇ ਚੌਥੇ ਗਾਹਾਂ ਆਪਾਂ ਅੱਗੇ ਤੋਂ ਬਰੀਡ ਤਿਆਰ ਕਰ ਸਕਦੇ ਹਾਂ। ਜਿਹੜੀ ਉਹ ਮਗਰ ਬੱਚਾ ਕੋਈ ਮੁੱਲ ਨਹੀਂ ਉਹਦਾ ਬੱਚੇ ਦਾ ਜਮਾ, ਇਹ ਨਹੀਂ ਗੱਲ ਵੀ ਦੁੱਧ ਪਿਆ ਬੇਅਰਥਾ ਜਾਊਗਾ। ਅੱਜ ਤੋਂ ਹੀ ਇਹਦਾ ਮੁੱਲ ਪੈਣਾ ਸਟਾਰਟ ਆ। ਜਿਹਦੇ ਘਰੇ ਜਾ ਵੜੀ ਮੈਨੂੰ ਦੇ ਦਿਓ ਬਾਈ, ਮੈਨੂੰ ਦੇ ਦਿਓ ਕੱਟੀ, ਕਿਉਂਕਿ ਨੀਲੀ ਰਾਵੀ ਦਾ ਸ਼ੌਂਕ ਹੁਣ ਬਹੁਤ ਜ਼ਿਆਦਾ ਜਾਗ ਲੱਗ ਚੁੱਕਿਆ। ਹਰ ਇੱਕ ਬੰਦਾ ਭਾਲਦਾ ਵੀ ਚੰਗਾ ਬੱਚਾ ਮਿਲ ਜਾ ਆਪਾਂ ਨੂੰ ਹਨਾ।
ਹਾਂ ਵੀਰੇ, ਚੰਗਾ ਬੱਚਾ।
ਚੰਗਾ ਬੱਚਾ ਆਪਾਂ ਨੂੰ ਫੇਰ ਮਿਲੂਗਾ ਜੇ ਮਾਂ ਦਾ ਦੁੱਧ ਦੇਖਿਆ ਵੱਖਾ ਸਾਹਮਣੇ।
ਹਾਂ, ਜੇ ਹੁਣ ਆਪਾਂ ਕਹਦਾ ਇਕੱਲੇ ਆਪਣੇ ਗਿੱਟੇ ਚਿੱਟੇ ਹੋਣ, ਉਹਦਾ ਵੀ ਨਹੀਂ ਕੋਈ ਫਾਇਦਾ ਬਈ। ਜੇ ਹੁਣ ਦੁੱਧ ਹੀ ਮਾਂ ਦਾ ਦਸ ਕਿੱਲੋ ਹੋਇਆ, ਉਹਦਾ ਇਕੱਲੇ ਗਿੱਟੇ ਚਿੱਟੇ ਕਰੀ ਚਲਾ।
ਠੀਕ ਹੈ। ਬਾਕੀ ਸਟਾਰ ਦਾ ਸੀਮਨ ਵੀ ਤੂੰ ਆਪ ਘਰੋਂ ਜਾ ਕੇ ਲੈ ਕੇ ਆਇਆ ਵਾਂ।
ਹਾਂ ਹਾਂ, ਆਪਾਂ ਖੁਦ ਟੀਕਾ ਭਰੇ ਭਰਾਇਆ ਸੀਗਾ ਵੀਰੇ, ਭਰਾਇਆ ਤਾਂ ਡਾਕਟਰ ਤੋਂ ਸੀਗਾ, ਸੀਮਨ ਆਪਾਂ ਲੈ ਕੇ ਆਏ ਸੀ।
ਠੀਕ ਹੈ।
ਆਪਣੇ ਕੋਲੇ ਸਿਲੰਡਰ ਹੈਗਾ ਆਪਦਾ, ਆਪਣੇ ਕੋਲੇ ਕੱਟੇ ਦੇ ਟੀਕੇ ਆਪਦੇ।
ਅੱਛਾ, ਉਹ ਸਾਹਣ ਦੇ ਸੀਮਨ ਵੀ ਤਿਆਰ ਕਰੇ ਵੇ ਹਨਾ।
ਹਾਂ ਜੀ।
ਸਾਹਣ ਦੀ ਆਪਾਂ ਵੀਡੀਓ ਵਿੱਚ ਦਿਖਾਵਾਂਗੇ, ਇੱਕ ਵੀਡੀਓ ਆਪਾਂ ਵੀਰ ਦੀ ਹੋਰ ਬਣਾਵਾਂਗੇ। ਸੋ ਜੇ ਇਹਦੇ ਇਹਦੇ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਦੂਜੇ ਵੀਡੀਓ ਦਾ ਲਿੰਕ ਦੇਵਾਂਗੇ, ਸਾਹਣ ਵੀ ਤੁਹਾਨੂੰ ਆਪਾਂ ਝਲਕ ਬਣਾਵਾਂਗੇ। ਵੀਡੀਓ ਥੋੜੀ ਲੰਬੀ ਹੋ ਜੂ ਕਿਉਂਕਿ ਆਪਾਂ ਚਵਾਈ ਕਰਦੇ ਪਏ ਆ ਇਹਦੀ ਮੈਂ ਇਹਦੀ। ਤੇ ਬਾਕੀ ਹੋਰ ਗੱਲ ਆ, ਜਿਵੇਂ ਕਹਿੰਦੇ ਨੀਲੀ ਰਾਵੀ ਨਸਲ ਠੰਡੀ ਤੇ ਪੈਰ ਵੀ ਨਹੀਂ ਚੱਕਿਆ ਹਨਾ ਜਮਾਈ ਨੇ।
ਨਹੀਂ ਨਹੀਂ ਬਾਈ, ਠੰਡੀ ਹੁੰਦੀ ਆ ਨਸਲ ਦਾ ਬਹੁਤ ਜ਼ਿਆਦਾ। ਦੁੱਧ ਵੀ ਆਪਾਂ ਜਾਣੀ ਦੀ ਇਹ ਸੱਤ ਮਹੀਨੇ ਅੱਠ ਦਊਗੀ, ਆਪ ਛੱਡਣੀ ਪਊ।
ਠੀਕ ਹੈ।
ਹਾਂ
ਹੈਲੋ, ਪੰਜ ਕੁ ਮਿੰਟ ਰੋਕ ਕੇ ਫੋਨ ਲਾਉਣਾ ਤੁਹਾਨੂੰ, ਵੀਡੀਓ ਬਣਾਈ ਜਾਂਦਾ ਜੀ।
ਸੋ ਦੇਖੋ ਚੋਣ ਪਸਮਾ ਕਿਆ ਬਾਤ ਆ, ਗਰਨੇ ਵਰਗਾ। ਬਾਕੀ ਚੋਣ ਦਾ ਵੀ ਸਵਾਦ ਆਉਂਦਾ ਹੋ ਜਮਾ ਇਹਨੂੰ ਫਿਰ
ਬਾਈ ਜੀ ਲੱਗਦਾ ਐ ਹੁੰਦਾ ਵੀ ਧਾਰ ਕੱਢੀ ਚੱਲ ਰਹੀ ਤਾਂ ਸਾਡਾ ਭਈਆ ਵੀ ਇਹਨੂੰ ਭੱਜ ਭੱਜ ਪੈਂਦਾ, ਕਹਿੰਦਾ ਇਹ ਮੈਂ ਚੋਊਂਗਾ।
ਮੋਟਾ ਮੋਟਾ ਚੋਣਾ ਹਨਾ।
ਹਾਂ,
ਸੋ ਬਾਕੀ ਜਾਤ ਪਾਤ ਆ, ਜਿਵੇਂ ਕਹਿੰਦੇ ਹੁੰਦੇ ਵੀ
ਬਾਕੀ ਵੀਰੇ ਤੂੰ ਆਪਣੇ ਕਿੰਨੀਆਂ ਵੀਡੀਓ ਬਣਾ ਗਿਆ, ਆਪਾਂ ਤੈਨੂੰ ਹੀ ਸਾਦੇ ਆ। ਆਪਾਂ ਮਾੜਾ ਪਸ਼ੂ ਨਾ ਆਪਣੇ ਫਿੱਟ ਆ, ਨਾ ਆਪਾਂ ਰੱਖੀਏ ਬਿਨਾਂ ਤੋਂ।
ਮੈਂ ਨਾ ਚਵਾਈ ਅੱਜ ਆਪਾਂ ਸੱਤਵੀਂ ਅੱਠਵੀਂ ਮਹਿੰਦੀ ਕਰਨ ਲੱਗੇ ਆ,
ਹਾਂ, ਸੱਤਵੀਂ ਅੱਠਵੀਂ ਮੈਂ ਦੀ ਬਾਈ ਅਠਾਰਾਂ ਕਿੱਲੋ ਦੁੱਧ ਦੀ ਆਪਾਂ ਚਵਾਈ ਕਰ।
ਅਠਾਰਾਂ ਤੋਂ ਬਾਰਾਂ ਵਾਰ ਕਰਿਆ ਜਿੰਨਾ ਚਵਾਈਆਂ ਤੇ ਬੈਕ ਵੀ ਮੇਰੇ ਹਿਸਾਬ ਨਾਲ ਦੂਜੇ ਦਿਨ ਗੱਡੀ ਚੜ੍ਹ ਜਾਂਦੀਆਂ ਹੋਣਗੀਆਂ।
ਹਾਂਜੀ ਹਾਂ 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 ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ ਜਿੱਦਾਂ ਤੁਸੀਂ ਵੀਡੀਓ ਪਾਣੇ ਸ਼ਾਮ ਨੂੰ ਵਿਕ ਜਾਂਦੇ ਪਸ਼ੂ।
ਹੈਲੋ, ਠੀਕ ਹੈ, ਵੀਡੀਓ ਬਣਾਈ ਨਾ, ਰੋਕ ਕੇ ਗੱਲ ਕਰਦਾ ਮੈਂ।
ਵੀਰੇ ਆਏ ਆ ਦੁੱਧ ਹਰੇਕ ਕਹਿੰਦਾ ਦੁੱਧ ਤਿਆਰ ਕਰਨਾ ਬਹੁਤ ਔਖਾ, ਤੈਨੂੰ ਵੀ ਪਤਾ।
ਤੇ ਬਾਕੀ ਰੁੱਤ ਬਹੁਤ ਭੈੜੀ ਚੱਲਦੀ ਆ ਹੁਣ, ਤੇ ਖਾਲਾਂ 'ਚ ਪਾਣੀ ਸੁੱਕ ਜਾਂਦੇ ਆ।
ਹਾਂ, ਰੁੱਤ ਦੇਖ ਲਓ ਕਿਹੋ ਜਿਹੀ ਚੱਲਦੀ ਆ। ਹਾਂ, ਮੱਖੀ ਮੱਛਰ ਪਸ਼ੂਆਂ ਨੂੰ ਟਿਕਣ ਨਹੀਂ ਦਿੰਦਾ।
ਤੇ ਅੱਜ ਦਿਨ ਹੈਗਾ ਗਾ ਤਿੰਨ ਤਰੀਕ ਆ ਜਿਹਦੇ ਆਪਾਂ ਚਵਾਈ ਕਰੀ ਜਾਂਦੇ ਆ ਹਨਾ, ਸਾਢੇ ਪੰਜ ਦਾ ਟਾਈਮ ਹੋ ਗਿਆ।
ਹਾਂ ਵੀਰੇ, ਤਿੰਨ ਤਰੀਕ ਸਾਢੇ ਪੰਜ ਸਵੇਰੇ ਆਪਾਂ ਬਸ ਬਾਈ ਸਾਢੇ ਪੰਜ ਛੇ ਵਜੇ ਚੋਣੇ ਆ।
ਤੇ ਸਵੇਰੇ ਕਿੰਨੇ ਵਜੇ ਚੋਦੀ ਸੀ ਇਹ?
ਕੋਈ ਆਪਾਂ ਐ ਨਹੀਂ ਵੀ ਸੁਦਿਆਂ ਚੋ ਦਿੰਦੇ ਆ ਨਾ, ਇਹੋ ਜਿਹਾ ਆਪਣੇ ਕੋਲੇ ਕੋਈ ਕੰਮ ਨਹੀਂ।
ਤੇ ਚਵਾ ਦਾਂਗੇ ਦੋ ਟਾਈਮ,
ਚਾਹੇ ਆਪਾਂ ਪਹਿਲੀਆਂ ਵੀਡੀਓ 'ਚ ਵੀ ਕਹਿੰਦੇ ਹੁੰਦੇ ਬਾਈ, ਚਾਹੇ ਚਾਰ ਟਾਈਮ ਚੋ ਕੇ ਲੈ ਕੇ ਜਾਵੇ। ਹੁਣ ਆਪਾਂ ਮੈਂ ਵੇਚੀ ਆ ਉੱਨੀ ਲੀਟਰ ਅਗਲੇ ਨੂੰ ਤੋਲ ਕੇ ਦਿੱਤਾ, ਦੋ ਟਾਈਮ ਤੋਲ ਕੇ ਉੱਨੀ ਲੀਟਰ ਫੇਰ ਲੈ ਕੇ ਗਏ।
ਜਾਇਜ਼ ਗੱਲ ਆ ਜਮਾਂ। ਤੇ ਮੁੱਲ ਵਾਲੀ ਫਿਰ ਇਹਦਾ ਕੀ ਰੂ, ਮੁੱਲ ਵੀ ਚੰਗੇ ਰੱਖੇਗਾ ਫਿਰ, ਗੱਲਾਂ ਵਾਹਵਾ ਹੋ ਗਈਆਂ ਇਹਦੀਆਂ।
ਮੁੱਲ ਤਾਂ ਐ ਆ ਵੀਰੇ ਯਾਰ, ਤੈਨੂੰ ਪਤਾ ਫਿਰ ਇਹੋ ਜਿਹੀ ਚੀਜ਼ ਦਾ ਤਾਂ ਭਾਅ ਲੱਗੂਗਾ ਹੀ। ਹੁਣ ਪੱਚੀ ਹਜ਼ਾਰ ਦੀ ਤੈਨੂੰ ਕਹਤਾ ਵੀ ਆਪਾਂ ਕੱਟੀ ਰੱਖਾਂਗੇ ਇਹਦੀ।
ਤੇ ਬਾਕੀ ਮੇਲੇ ਮੁੱਲੇ ਜਿੱਤੀ ਵੀ ਐਲੂ ਕਿਸੇ ਵੀ ਤਾਂ ਹੈ ਨਹੀਂ ਇਹ।
ਹਾਂ, ਬਾਕੀ ਸਾਰਾ ਰਿਕਾਰਡ ਆ ਵੀਰੇ, ਕਿਤੇ ਵੀ ਮੇਲੇ 'ਚ ਪਾ ਸਕਦੇ ਆਪਾਂ ਇਹਨੂੰ, ਕੋਈ ਐ ਨਹੀਂ ਵੀ ਆਪਾਂ ਇਹਨੂੰ ਮੇਲੇ 'ਚ ਨਹੀਂ ਲਿਜਾ ਸਕਦੇ।
ਹੂੰ
ਫਿਰ ਮੇਲੇ ਵਾਲੀ ਚੀਜ਼ ਦਾ ਤੈਨੂੰ ਪਤਾ ਹੀ ਆ। ਆ ਵੀਰੇ ਪਿਰਤਪਾਲ ਜਦੋਂ ਧਾਰਾਂ ਰਹਿ ਜਾਂਦੀਆਂ ਨਾ, ਹੁਣ ਜਿਵੇਂ ਥਣ 'ਚ ਰਹਿ ਗਈਆਂ ਚਾਰ ਕੁ ਧਾਰਾਂ, ਉਦੋਂ ਮਾੜਾ ਜਿਹਾ ਦੁੱਧ ਆਉਂਦਾ ਬਸ, ਨਹੀਂ ਉਹ ਸਾਰੀ ਚਵਾਈ 'ਚ ਨਹੀਂ ਆਉਂਦਾ।
ਹਾਂ ਆ ਹੁਣ ਮਾੜਾ ਜਿਹਾ ਆਉਣ ਲੱਗਿਆ ਹਨਾ,
ਹਾਂ, ਬਸ ਉਹ ਵੀ ਥੋੜਾ ਜਿਹਾ ਥਾਣਾ ਪੈ ਜਾਂਦਾ ਨਾ ਬਰੀਕ, ਤਾਂ ਕਰਕੇ।
ਆ ਹੁਣ ਆਉਣ ਲੱਗਿਆ, ਪਹਿਲਾਂ ਨਹੀਂ ਆਇਆ ਹਨਾ।
ਹਾਂ, ਪਹਿਲਾਂ ਜਮੀ ਨਹੀਂ, ਹੱਥ ਵੀ ਨਹੀਂ ਗਿੱਲਾ ਹੁੰਦਾ ਜੀ। ਇਹ ਆਪਾਂ ਦੱਸ ਕੇ ਦਵਾਂਗੇ, ਇਹਦੇ ਕੋਲੇ ਮੇਰੇ ਮੇਰੇ ਕੋਲੇ ਹੈਗਾ ਇਹਦਾ ਵੀ ਉਹ ਕਰਨ ਦਾ, ਬੰਦ ਕਰਨ ਦਾ ਵੀ ਹੈਗਾ ਆਪਸ਼ਨ, ਪਰ ਆਪਾਂ ਉਹ ਕੰਮ ਧੋਖੇ ਧੜੀ ਕਰਨੀ ਨਹੀਂ।
ਠੀਕ, ਉਹ ਖਰਾਬ ਹੋ ਜਾਂਦਾ ਸਿਸਟਮ ਕੀ ਵਾਰ ਹਨਾ।
ਹਾਂ ਬਾਈ, ਆਪਣੇ ਹੁਣ ਵਿਸ਼ਵਾਸ ਕਰਦੇ ਆ ਲੋਕ ਆਪਣੇ ਤੇ, ਕਿੰਨੀਆਂ ਵੀਡੀਓ ਪਾਤੀਆਂ, ਪਰ ਆਪਾਂ ਧੋਖੇ ਧੜੀ ਵਾਲਾ ਕੰਮ ਨਹੀਂ ਕਰਨਾ।
ਸੋ ਵੀਰੋ ਬਾਲਟੀ ਦੇਖੋ ਜਮਾ ਪਲਾਜੋ ਜਿੱਡੀ ਰੱਖੀ ਪਈ ਬਾਲਟੀ ਥੱਲੇ। ਤੇ ਆਹ ਦੇਖੋ ਜਮਾ, ਮੈਂ ਫੋਨ ਨਹੀਂ ਕਰ ਲਈ ਘੰਟੀ ਧਰ ਲੈ, ਇੱਥੇ ਕੁੜੀ ਧਰ ਲੈ, ਆਹ ਖਾਲੀ ਬਾਲਟੀ ਕਰ ਦੀ, ਮੂੰਹ ਮਾਰ ਦੇ ਮਾੜੀ ਮੱਖੀ ਪਈ ਹੈ ਵਿੱਚ ਜਮਾ।
ਨਹੀਂ,
ਚਲੋ ਜਮਾ ਡੱਕ ਦੀ ਬਾਲਟੀ ਇੱਕ
ਆਪਣੇ ਕੋਲੇ ਬਾਲਟੀ ਤੈਨੂੰ ਪਤਾ ਕਿੰਨੇ ਵਾਰ ਚੋਣ ਆਇਆ ਵੀਰੇ, ਆਪਾਂ ਦੇ ਕੋਲੇ ਉਹ ਜਿਹਾ ਉਹ ਜੀ ਬਾਲਟੀ ਵੀ ਨਹੀਂ ਆਪਣੇ ਕੋਲੇ।
ਆਹੀ ਹੁੰਦੀ ਹੈ ਮਨੀ ਜਾਈ ਲੀਟਰ ਹੁਣ ਆ ਫਿਰ ਟੈਗ ਵਾਲੀ ਵੀਡੀਓ ਲੰਬੀ ਹੋ ਜੂ।
ਕੋਈ ਨਾ, ਫੈਟ ਦੇ ਵਿੱਚ ਸੰਭੀ ਹੋਈ ਅਗਲੇ ਦੀ। ਬਸ ਆਪਾਂ ਮਿੰਟ ਤਾਂ ਦੋ ਮਿੰਟਾਂ ਹੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਆਪਾਂ ਅਠਾਰਾਂ ਲੀਟਰ ਕਹਿੰਦੇ ਹਾਂ, ਅਠਾਰਾਂ ਮਿਣ ਕੇ ਦੇ ਦਾਂਗੇ।
ਹਾਂ, ਅਠਾਰਾਂ ਮਿਣ ਕੇ ਦਵਾਂ, ਅਠਾਰਾਂ ਤੋਂ ਘਟਦਾ ਨਹੀਂ ਵੀਰੇ ਬਹੁਤ ਕੰਮ।
ਠੀਕ ਹੈ, ਤੇ ਮੁੱਲ ਫਿਰ ਦੱਸ ਦੇ ਕੀ ਹੈ?
ਮੁੱਲ ਆਪਾਂ ਇਹਦਾ ਵੀਰੇ ਕਰਦੇ ਆ ਸਵਾ ਤਿੰਨ ਲੱਖ ਰੁਪਈਆ।
ਠੀਕ ਹੈ,
ਹਾਂਜੀ, ਮੌਕੇ ਤੇ ਬਸ ਆਪਾਂ ਹਾਂ ਜੈਸ ਤੇ ਨੋ ਪੂਰੇ ਤਿੰਨ ਲੱਖ ਦੀ ਝੋਟੀ ਦਵਾਂਗੇ ਬਸ।
ਠੀਕ ਹੈ। ਆਓ ਪਏ ਸਾਰੇ ਸਰਟੀਫਿਕੇਟ ਇਹਦੇ।
ਹਾਂ, ਆਹ ਦਿਖਾ ਦਿਓ ਸਰ।
ਸੋ ਵੀਰੋ, ਤਿੰਨ ਲੱਖ ਰੁਪਏ ਵਾਲੀ ਕਿਸੇ ਨੇ ਝੋਟੀ ਖਰੀਦਣੀ ਹੈ ਤਾਂ ਵੀਰ ਨਾਲ ਸੰਪਰਕ ਕਰ ਲਿਓ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਕਿਆ ਬਾਤਾਂ। ਬੱਚਾ ਦਿਖਾ ਦਈਏ ਆਪਾਂ, ਕਿਆ ਬਾਤਾਂ। ਤੇ ਬਾਕੀ ਮਾਂ ਦੀ ਧੀ ਭਾਵੇਂ ਕੋਲੇ ਕੋਲੇ ਢੋਲ ਵਜਾਈ ਚੱਲੋ, ਇਹਨੇ ਪੈਰ ਨਹੀਂ ਚੱਕਿਆ। ਤਿੰਨ ਲੱਖ ਰੁਪਏ ਦੀ ਝੋਟੀ। ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਵੀਰੇ ਹੈਗਾ ਆਪਣਾ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ।
ਸੋ ਪਿੰਡ ਵੀਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਧੰਨਵਾਦ।